ਗੁਆਂਢੀ ਮੁਲਕ ਤੋਂ ਆ ਰਹੀ ਹੈ, ਜਿੱਥੇ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨੂੰ 14 ਸਾਲ ਦੀ ਸਜ਼ਾ ਸੁਣਾਈ ਗਈ ਹੈ। imran khan ਨੂੰ 14 ਸਾਲ ਜੇਲ੍ਹ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਤੇ ਇਮਰਾਨ ਦੀ ਪਤਨੀ ਬੁਸ਼ਰਾ ਨੂੰ ਵੀ 7 ਸਾਲ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਵੱਡੀ ਖਬਰ ਗੁਆਂਢੀ ਮੁਲਕ ਪਾਕਿਸਤਾਨ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨੂੰ 14 ਸਾਲ ਦੀ ਸਜ਼ਾ ਸੁਣਾਈ ਗਈ ਹੈ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ imran khan ਨੂੰ 14 ਸਾਲ ਦੀ ਸਜ਼ਾ ਸੁਣਾਈ ਗਈ ਹੈ। imran khan ਨੂੰ 14 ਸਾਲ ਸਜ਼ਾ ਸੁਣਾਈ ਗਈ ਹੈ ਤੇ ਉਹਨਾਂ ਦੀ ਪਤਨੀ ਬੁਸ਼ਰਾ ਬੀਬੀ ਨੂੰ 7 ਸਾਲ ਦੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਸਾਬਕਾ ਪ੍ਰਧਾਨ ਮੰਤਰੀ imran khan, ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ imran khan ਨੂੰ 14 ਸਾਲ ਜੇਲ੍ਹ ਦੇ ਵਿੱਚ ਕੱਟਣਾ ਪਵੇਗਾ। ਦੱਸ ਦਈਏ ਕਿ 14 ਸਾਲ ਦੀ ਸਜ਼ਾ ਉਹਨਾਂ ਨੂੰ ਸੁਣਾਈ ਗਈ ਹੈ। ਤਾਂ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨੇ imran khan ਤੇ ਉਹਨਾਂ ਦੀ ਪਤਨੀ ਬੁਸ਼ਰਾ ਬੀਬੀ, ਜਿਨ੍ਹਾਂ ਨੂੰ 7 ਸਾਲ ਦੀ ਸਜ਼ਾ ਸੁਣਾਈ ਗਈ ਹੈ। ਗੁਆਂਢੀ ਮੁਲਕ ਪਾਕਿਸਤਾਨ, ਦਰਅਸਲ ਇਲਜ਼ਾਮ imran khan ਤੇ ਸੀ ਕਿ ਉਹਨਾਂ ਦੇ ਵੱਲੋਂ ਜੋ ਗਿਫਟ ਮਿਲੇ ਹੋਏ ਸੀ ਉਹਨਾਂ ਨੂੰ ਵੇਚ ਦਿੱਤਾ ਗਿਆ ਸੀ ਪ੍ਰਧਾਨ ਮੰਤਰੀ ਰਹਿੰਦਿਆਂ, ਤੇ ਹੁਣ imran khan ਦੇ ਮਾਮਲੇ ਦੇ ਵਿੱਚ ਇਹ ਵੱਡੀ ਖਬਰ ਕਿ ਸਜ਼ਾ ਸੁਣਾਈ ਗਈ ਹੈ। imran khan ਨੂੰ 14 ਸਾਲ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ ਤੇ ਉਹਨਾਂ ਦੀ ਪਤਨੀ ਬੁਸ਼ਰਾ ਬੀਬੀ ਨੂੰ 7 ਸਾਲ ਦੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਅਲ ਕਾਦਰੀ ਟਰਸਟ ਕੇਸ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ। ਵੱਡੀ ਖਬਰ ਹੈ ਪਾਕਿਸਤਾਨ ਗੁਆਂਢੀ ਮੁਲਕ, ਜਿੱਥੇ imran khan ਅਤੇ ਉਹਨਾਂ ਦੀ ਪਤਨੀ ਨੂੰ ਸਜ਼ਾ ਸੁਣਾਈ ਗਈ ਹੈ। imran khan ਨੂੰ 14 ਸਾਲ ਦੀ ਸਜ਼ਾ ਅਤੇ ਉਹਨਾਂ ਦੀ ਪਤਨੀ ਬੁਸ਼ਰਾ ਬੀਬੀ ਨੂੰ 7 ਸਾਲ ਦੀ ਸਜ਼ਾ। ਇਹ ਕੇਸ ਬਾਰੇ ਵੀ ਦੱਸਦੇ ਹਾਂ ਤੁਹਾਨੂੰ। ਅਲ ਕਾਦਰੀ ਟਰਸਟ ਕੇਸ ਹੈ, ਜਿਸ ਮਾਮਲੇ ਦੇ ਵਿੱਚ ਅਦਾਲਤ ਦੇ ਵੱਲੋਂ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ imran khan, ਜਿਨ੍ਹਾਂ ਨੂੰ 14 ਸਾਲ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ, 14 ਸਾਲ ਕੈਦ, ਅਤੇ ਉਹਨਾਂ ਦੀ ਪਤਨੀ ਬੁਸ਼ਰਾ ਬੀਬੀ ਨੂੰ 7 ਸਾਲ ਦੀ ਸਜ਼ਾ ਸੁਣਾਈ ਗਈ ਹੈ ਅਤੇ ਅਲ ਕਾਦਰੀ ਟਰਸਟ ਕੇਸ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ। 19 ਕਰੋੜ ਪਾਉਂਡ ਦਾ ਅਲ ਕਾਦਰ ਟਰਸਟ ਭ੍ਰਿਸ਼ਟਾਚਾਰ ਕੇਸ ਹੈ, ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਤਾਂ ਵੱਡੀ ਖਬਰ ਹੈ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਜੁੜੀ ਹੋਈ, ਸਾਬਕਾ ਪ੍ਰਧਾਨ ਮੰਤਰੀ ਨੇ imran khan, ਜਿਨ੍ਹਾਂ ਨੂੰ 14 ਸਾਲ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ ਤੇ ਉਹਨਾਂ ਦੀ ਪਤਨੀ ਨੂੰ 7 ਸਾਲ ਦੀ ਸਜ਼ਾ ਸੁਣਾਈ ਗਈ ਹੈ। ਤਾਂ ਇਸ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਓਪੀ ਤਿਵਾੜੀ ਫੋਨ ਲਾਈਨ ਤੇ ਮੌਜੂਦ ਨੇ। ਜਿਸ ਢੰਗ ਦੇ ਨਾਲ ਵੱਡੀ ਖਬਰ ਆ ਰਹੀ ਹੈ, ਪਾਕਿਸਤਾਨ ਤੋਂ ਸਾਬਕਾ ਪ੍ਰਧਾਨ ਮੰਤਰੀ imran khan ਨੂੰ ਸਜ਼ਾ ਸੁਣਾਈ ਗਈ ਹੈ। ਓਪੀ ਤਿਵਾੜੀ, ਕੀ ਅਪਡੇਟ?
बिल्कुल रैना, मैं आपको बता दूं, पूर्व प्रधानमंत्री को 14 साल की सजा सुनाई है पाकिस्तानी कोर्ट ने। इस मामले में सजा का फैसला पिछली दो बार से लगातार टल रहा था और ये तीसरी बार है जब इस मामले में सजा का आह्वान किया, सजा दी गई है कोर्ट ने। इसके पहले 6 तारीख को इस मामले में फैसला आना था, लेकिन तब पाकिस्तानी सरकार, फौज और imran khan के बीच बातचीत चल रही थी और कहा जाता है वो बातचीत फेल होने के कारण अंततः कोर्ट ने imran khan को 14 साल बामुशक्कत की सजा सुना दी है।
इसके पहले imran khan को एक अन्य मामले में सजा सुनाई जा चुकी है। सबसे महत्वपूर्ण बात यह है कि ये सजा ये बताती है कि imran khan, फौज और पाकिस्तानी सरकार के बीच जो बातचीत चल रही थी वो पूरी तरह से टूट गई है, क्योंकि इस मामले में लगातार सजा जो है वो टाली जा रही थी और ये कहा जा रहा था कि अगर बातचीत सफल हुई तो संभवतः सजा नहीं भी होगी, लेकिन ये सजा बताती है कि सरकार, फौज और imran khan के बीच भी बातचीत टूट चुकी है। रहना।
ਜਿਸ ਢੰਗ ਦੇ ਨਾਲ ਇਹ ਗੱਲ ਸਾਹਮਣੇ ਆ ਰਹੀ ਸੀ ਕਿ ਉਹਨਾਂ ਦੀ ਪਤਨੀ ਜਿਹੜੀ ਬੁਸ਼ਰਾ ਬੀਬੀ ਹੈ, ਉਹਨਾਂ ਨੂੰ ਵੀ ਸਜ਼ਾ ਸੁਣਾਈ ਗਈ ਹੈ ਤੇ ਅਲ ਕਾਦਰੀ ਟਰਸਟ ਕੇਸ ਹੈ ਜਿਹੜਾ, ਉਸ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਜੇਕਰ ਦੱਸ ਸਕੋ ਅਲ ਕਾਦਰੀ ਟਰਸਟ ਕੇਸ ਕੀ ਸੀ ਜਿਸ ਦੇ ਵਿੱਚ imran khan ਅਤੇ ਉਹਨਾਂ ਦੀ ਪਤਨੀ ਬੁਸ਼ਰਾ ਬੀਬੀ ਨੂੰ ਸਜ਼ਾ ਸੁਣਾਈ ਗਈ ਹੈ?
बिल्कुल, ये अलकादरी ट्रस्ट का जो केस है, इस मामले में मैं आपको बता दूं कि वहां की जांच एजेंसी ने जांच के बाद कुल 7 लोगों के खिलाफ अपना आरोप पत्र कोर्ट के सामने पेश किया था और इस आरोप पत्र में imran khan, उनकी पत्नी बुशरा बीबी और अलकादरी ट्रस्ट के चेयरमैन सहित अन्य 3 लोगों को, 4 लोगों को आरोपी बनाया गया था। इस मामले में बुशरा बीबी और imran khan को छोड़कर बाकी लोग देश से फरार हैं और इस मामले में फिलहाल imran khan ने जमीन के बदले उन्होंने विदेशों में पैसा लिया था और इसी भ्रष्टाचार के कथित आरोप की जांच की गई थी और इसमें कुल 7 लोगों को आरोपी बनाया गया था, जिसमें अब सजा हो गई है। जी रैना।
ਬਹੁਤ ਧੰਨਵਾਦ ਓਪੀ ਤਿਵਾੜੀ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਸਾਬਕਾ ਪ੍ਰਧਾਨ ਮੰਤਰੀ, ਪਾਕਿਸਤਾਨ ਦੇ ਸਾਬਕਾ PM imran khan ਨੂੰ 14 ਸਾਲ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ ਤੇ ਉਹਨਾਂ ਦੀ ਪਤਨੀ ਬੁਸ਼ਰਾ ਬੀਬੀ ਨੂੰ 7 ਸਾਲ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਤਾਂ ਅਲ ਕਾਦਰੀ ਟਰਸਟ ਕੇਸ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਉਹਨਾਂ ਨੂੰ ਇਲਜ਼ਾਮ ਉਹਨਾਂ ਤੇ ਨੇ ਕਿ ਉਹਨਾਂ ਨੇ ਜ਼ਮੀਨ ਦਿੱਤੀ ਤੇ ਉਸ ਦੇ ਬਦਲੇ ਭ੍ਰਿਸ਼ਟਾਚਾਰ ਉਹਨਾਂ ਦੇ ਵੱਲੋਂ ਕੀਤਾ ਗਿਆ, ਪੈਸੇ ਉਹਨਾਂ ਦੇ ਵੱਲੋਂ ਲਏ ਗਏ, ਵਿਦੇਸ਼ਾਂ ਦੇ ਵਿੱਚ ਪ੍ਰਾਪਰਟੀ ਉਹਨਾਂ ਦੇ ਵੱਲੋਂ ਬਣਾਈ ਗਈ। ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਨੇ ਉਹ ਲੱਗੇ ਨੇ ਤੇ ਇਸ ਮਾਮਲੇ ਦੇ ਵਿੱਚ ਹੁਣ ਸਾਬਕਾ ਪ੍ਰਧਾਨ ਮੰਤਰੀ imran khan ਨੂੰ 14 ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ ਉਹਨਾਂ ਦੀ ਪਤਨੀ ਬੁਸ਼ਰਾ ਬੀਬੀ ਨੂੰ 7 ਸਾਲ ਦੀ। 19 ਕਰੋੜ ਪਾਉਂਡ ਦਾ ਅਲ ਕਾਦਰ ਟਰਸਟ ਭ੍ਰਿਸ਼ਟਾਚਾਰ ਕੇਸ ਹੈ ਤੇ ਇਸ ਕੇਸ ਦੇ ਵਿੱਚ ਸਜ਼ਾ ਸੁਣਾਈ ਗਈ ਹੈ। imran khan ਸਾਬਕਾ ਪ੍ਰਧਾਨ ਮੰਤਰੀ ਪਾਕਿਸਤਾਨ, ਜਿਨ੍ਹਾਂ ਨੂੰ ਇਹ ਸਜ਼ਾ ਸੁਣਾਈ ਗਈ ਹੈ। ਵੱਡੀ ਖਬਰ ਹੈ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਜੁੜੀ ਹੋਈ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਕਿ ਪਾਕਿਸਤਾਨ ਦੇ ਵਿੱਚ ਜੋ ਵੀ ਵਜ਼ੀਰ ਆਜ਼ਮ ਰਹਿੰਦਾ ਏ, ਉਸ ਮਾਮਲੇ ਦੇ ਵਿੱਚ ਉਹਨਾਂ ਨੂੰ ਜੇਲ੍ਹਾਂ ਨਾ ਕੱਟਣੀਆਂ ਪਈਆਂ ਹੋਣ। ਪਿਛਲਾ ਇਤਿਹਾਸ ਵੀ ਇਹੀ ਦੱਸਦਾ ਪਾਕਿਸਤਾਨ ਦਾ, ਚਾਹੇ ਵੱਖ-ਵੱਖ PM ਰਹੇ ਹੋਣ, ਸਮੇਂ-ਸਮੇਂ ਤੇ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਜੋ ਜੇਲ੍ਹਾਂ ਦੇ ਵਿੱਚ ਦੀ ਸਜ਼ਾ ਪਹਿਲਾਂ ਵੀ ਸੁਣਾਈ ਜਾਂਦੀ ਰਹੀ ਹੈ ਤੇ ਹੁਣ ਇਹ ਭ੍ਰਿਸ਼ਟਾਚਾਰ ਦਾ ਕੇਸ ਸੀ ਜਿਸ ਦੇ ਵਿੱਚ imran khan ਅਤੇ ਉਹਨਾਂ ਦੀ ਪਤਨੀ ਨੂੰ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ।